ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ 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 ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀਓ, ਜਿਵੇਂ ਕਿ ਸਾਡੇ ਵੀਰਾਂ ਨੇ ਦੱਸਿਆ ਕਿ ਪਰਮਾਤਮਾ ਭਗਤਾਂ ਨੂੰ ਹੀ ਤਾਰਨ ਵਾਸਤੇ ਆਇਆ। ਸੋ ਸੱਚੇ ਪਾਤਸ਼ਾਹ ਜੀ ਦੇ ਆਪਣੇ ਮੁਖਾਰਬਿੰਦ ਵਿੱਚੋਂ ਕੁਛ ਉਚਾਰਨ ਕੀਤੇ ਹੋਏ ਬਚਨ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਕੁਛ ਲਾਈਨਾਂ। ਐ ਗੁਰਮੁਖੋ, ਤੁਸੀਂ ਆਦਿ ਪਰਮਾਤਮਾ ਦੀ ਜੋਤ ਧਾਰ ਵਿੱਚ ਇੱਕ। ਤੁਸੀਂ ਇਸ ਸੰਸਾਰ ਵਿੱਚ ਜਨਮ ਲਿਆ ਤੇ ਤੁਹਾਨੂੰ ਜੋਤ ਦੇ ਨਾਲ ਮੇਲਿਆ ਗਿਆ। ਤੁਸੀਂ ਸਾਰੀ ਸ੍ਰਿਸ਼ਟੀ ਦੇ ਵਿੱਚੋਂ ਤੁਸੀਂ ਸਿੱਖ ਨਹੀਂ, ਸੰਤ ਨਹੀਂ, ਸੂਫੀ ਨਹੀਂ, ਫਕੀਰ ਨਹੀਂ, ਔਲੀਏ ਨਹੀਂ, ਪੈਗੰਬਰ ਨਹੀਂ, ਅਵਤਾਰ ਨਹੀਂ, ਗੁਰੂ ਨਹੀਂ, ਤੁਸੀਂ ਕੌਮ ਦੇ ਇੱਕ ਭਗਤ, ਤੇ ਭਗਤ ਦਾ ਇੱਕੋ ਹੀ ਦਰਜਾ ਹੈ, ਇਸ ਤੋਂ ਪਰੇ ਹੋਰ ਕੋਈ ਦਰਜਾ ਨਹੀਂ ਹੈ। ਸੋ ਪਰਮਾਤਮਾ ਜਦੋਂ ਕਿਰਪਾ ਕੀਤੀ ਆ, ਮਿਹਰ ਕੀਤੀ ਆ, ਨਿਰਗੁਣ ਤੋਂ ਸਰਗੁਣ ਸਰੂਪ ਧਾਰਨ ਕਰਕੇ ਆਇਆ, ਤਾਂ ਉਹ ਭਗਤਾਂ ਵਾਸਤੇ ਹੀ ਆਇਆ ਔਰ ਉਸ ਨੇ ਸੰਕਟ ਕੱਟਣ ਵਾਸਤੇ ਆਇਆ ਅਤੇ ਉਹਦੀ ਸਹਾਇਤਾ ਕਰਨ ਵਾਸਤੇ ਆਇਆ ਤੇ ਸੰਸਾਰ ਵਿੱਚ ਆਪਣੀ ਰਚਨਾ ਕਰਨ ਵਾਸਤੇ ਆਇਆ। ਸੋ ਪਰਮਾਤਮਾ ਆਇਆ ਤੇ ਉਹਨੇ ਸਾਨੂੰ ਬਹੁਤ ਸਾਰੀ ਸਿੱਖਿਆਵਾਂ ਦਾ ਮਾਰਗ ਦਿੱਤਾ। ਕਿਹੜੀਆਂ ਸਿੱਖਿਆਵਾਂ ਤੇ ਅਸੀਂ ਚੱਲਣਾ ਹੈ ਤੇ ਕਿਹੜੀਆਂ ਛੱਡਣੀਆਂ। ਛੱਡਣੀਆਂ ਕਿਹੜੀਆਂ? ਬੁਰਿਆਈਆਂ ਤੇ ਕੂੜ ਵਿਕਾਰ ਦੀਆਂ, ਲੜਾਈ ਝਗੜੇ ਦੀਆਂ। ਸੋ ਮੈਂ ਇੱਕ ਬਾਣੀ ਤੁਹਾਡੇ ਨਾਲ ਥੋੜ੍ਹੀ ਜਿਹੀ ਸਾਂਝੀ ਕਰਦਾ, ਅੱਗੇ ਵੀ ਗੁਰਸਿੱਖ ਵੀਰਾਂ ਨੇ ਪੜ੍ਹੀ ਆ, ਉਹ ਸਿੱਖਿਆ ਹੈ। ਇਹ 27 ਪੋਹ Har Bhagat ਦੁਆਰ ਜੇਠੂਵਾਲ ਵਿੱਚ ਹੋਈ ਹੈ। ਜਨ ਭਗਤੋ ਇਹ ਸਿੱਖਿਆ ਲੈਣੀ ਸਿੱਖ, ਗੁਰਸਿੱਖੋ ਗੁਰਸਿੱਖ ਦਾ ਬਣੇ ਨਾ ਕੋਇ ਸ਼ਰੀਕ। ਵੈਰੀ ਬਣ ਕੇ ਵੈਰ ਨਾ ਕੋਇ ਕਮਾਈਆ। ਸੋ ਇਹ ਸਿੱਖਿਆ ਸਾਨੂੰ ਸਿੱਖਣੀ ਚਾਹੀਦੀ। ਔਰ ਲਿਖਾਈ ਵੀ ਪਰਮਾਤਮਾ ਨੇ ਸਾਡੇ ਵਾਸਤੇ।
ਜਿਹੜਾ ਗੁਰਮੁਖ ਮੂੰਹੋਂ ਗਾਏ ਸੋਹੰਗ ਗੀਤ, ਉਹ ਪਿਓ ਦਾਦੇ ਦਾ ਵੈਰੀ ਹੋਵੇ, ਫਿਰ ਵੀ ਹੱਥ ਲਓ ਮਿਲਾਈਆ। ਕਿਉਂ? ਕਿਉਂਕਿ ਸੋਹੰਗ ਗੀਤ ਜਿਹੜਾ ਗਾਉਣ ਵਾਲਾ ਹੈ, ਉਹ ਪਰਮਾਤਮਾ ਉਸ ਦੇ ਅੰਦਰ ਵੀ ਆ ਤੇ ਸਾਡੇ ਅੰਦਰ ਵੀ ਆ। ਸੋ ਸੱਚੇ ਪਾਤਸ਼ਾਹ ਜੀ ਨੇ ਸਾਫ਼-ਸਾਫ਼ ਇਹਦੇ ਵਿੱਚ ਲਿਖਾਇਆ ਹੋਇਆ, ਕਿਉਂ ਤੁਹਾਡਾ ਸਾਹਿਬ ਦੋਵਾਂ ਦੇ ਵਿੱਚ ਵਿਚੋਲਾ ਇੱਕ ਅਖਵਾਈਆ। ਮਿਲਾਉਣ ਵਾਲਾ ਸਾਨੂੰ ਵਿਚੋਲਾ ਵੀ ਉਹੀ ਆ ਤੇ ਸਾਹਿਬ ਦੋਵਾਂ ਦੇ ਵਿੱਚ ਆ। ਫਿਰ ਅਸੀਂ ਵੈਰ ਕਿਵੇਂ ਰੱਖ ਸਕਦੇ ਹਾਂ? ਜੇ ਵੈਰ ਕਰਦੇ ਹਾਂ ਤੇ ਫਿਰ ਉਹਦੇ ਹੁਕਮਾਂ ਤੋਂ ਬਾਹਰ ਹੋ ਜਾਂਦੇ ਹਾਂ, ਫਿਰ ਕੋਈ ਢੋਈ ਨਹੀਂ। ਗੁਰਸਿੱਖ ਕਿਸੇ ਗੁਰਸਿੱਖ ਨੂੰ ਕਹੇ ਨਾ ਨੀਚ, ਚੂੜਾ ਚਮਿਆਰ ਰਸਨਾ ਬੋਲ ਨਾ ਕੋਈ ਸੁਣਾਈਆ। ਇਹਨਾਂ ਨੂੰ ਮਿਲਾਉਣ ਪਿੱਛੇ ਗੋਬਿੰਦ ਨੇ ਸ਼ਹੀਦ ਕਰ ਦਿੱਤੇ ਜੁਝਾਰ ਤੇ ਅਜੀਤ। ਅਜਲ ਨਾਲ ਪਰਨਾਈਆ, ਇਹ ਅੱਜ ਤੱਕ ਇਹ ਬਦਲ ਨਾ ਸਕੀ ਰੀਤ। ਇਸੇ ਕਰਕੇ ਗੋਬਿੰਦ ਦੁਬਾਰਾ ਫੇਰਾ ਪਾਇਆ। ਸੋ ਗੋਬਿੰਦ ਨੇ ਦੁਬਾਰਾ ਫੇਰਾ ਪਾਇਆ, ਦੁਬਾਰਾ ਫੇਰਾ ਪਾ ਕੇ ਸਾਨੂੰ ਇਹ ਸਿੱਖਿਆ ਵੀ ਦੇ ਦਿੱਤੀ। ਲੇਕਿਨ ਆਹ ਜੋ ਲਾਈਨ ਲਿਖੀ ਹੈ ਜਿਹੜੀ, ਇਹ ਅੱਜ ਤੱਕ ਬਦਲ ਨਹੀਂ ਸਕੀ ਰੀਤ ਤੇ ਬਦਲ ਹੁਣ ਵੀ ਨਹੀਂ ਸਕੀ। ਸੋ ਇਹ ਮੈਂ ਬਾਣੀ ਪੜ੍ਹੀ, ਪੜ੍ਹੇ ਤੇ ਇੱਕ ਗੁਰਸਿੱਖ ਨੇ ਮੈਨੂੰ ਉਹਦੇ ਤੇ ਮੈਸੇਜ ਕਰ ਦਿੱਤਾ। ਕਹਿੰਦੇ ਜੀ ਬਾਣੀ ਤੇ ਪੜ੍ਹ ਰਹੇ ਹੋ ਬੁਲਾਰਿਓ, ਇਹ ਆਪਣੇ ਤੇ ਲਾਗੂ ਕਰਦੇ ਹੋ? ਜਦ ਤੱਕ ਤੁਸੀਂ ਆਪਣੇ ਉੱਤੇ ਲਾਗੂ ਨਹੀਂ ਕਰਦੇ, ਤਦ ਤੱਕ ਤੁਸੀਂ ਬੁਲਾਰੇ ਹੈ ਹੀ ਨਹੀਂ। ਮੈਂ ਉਸ ਸਮੇਂ ਉਹਦਾ ਜਵਾਬ ਦੇਣ ਤੋਂ ਚੁੱਪ ਹੋ ਗਿਆ। ਸੋ ਉਹਨਾਂ ਨੇ ਬਾਣੀ ਜਿਹੜੀ ਭੇਜੀ ਮੈਨੂੰ, ਉਹ ਵੀ ਮੈਂ ਸੁਣਾ ਦਿੰਦਾ। ਔਰ ਉਹ ਬੁਲਾਰਿਆਂ ਵਾਸਤੇ ਭੇਜੀ ਵੀ ਜਿਹੜੇ ਅਸੀਂ ਆਪਾਂ ਸੁਣਾ ਰਹੇ ਹਾਂ, ਸੰਗਤ ਦੇ ਵਿੱਚ ਵੀ ਸੁਣਾ ਰਹੇ ਹਾਂ, ਸਮਾਜ 'ਚ ਵੀ ਸੁਣਾ ਰਹੇ ਹਾਂ, ਤੇ ਆਪਣੇ ਉੱਤੇ ਲਾਗੂ ਨਹੀਂ ਕਰਦੇ। ਔਰ ਉਹਨਾਂ ਵਾਸਤੇ ਬਾਣੀ ਆਪਾਂ ਪੜ੍ਹ ਲਈਏ। 18 ਹਾੜ 2021 ਬਿਕਰਮੀ, Har Bhagat ਦੁਆਰ ਜੇਠੂਵਾਲ। ਜੋ ਰਸਨਾ ਪੜ੍ਹ ਪੜ੍ਹ ਦੱਸਦੇ ਰਹੇ ਜੱਗ, ਅਮਲ ਆਪਣਾ ਨਾ ਕੋਈ ਕਮਾਈਆ। ਮੈਂ ਵੀ ਉਸ ਸਮੇਂ ਬੜਾ ਸ਼ਰਮਸਾਰ ਹੋਇਆ। ਕਿਉਂ ਕਿ ਮੈਂ ਵੀ ਧੜੇਬੰਦੀ 'ਚ ਬੱਝਾ ਹੋਇਆ। ਮਹਾਰਾਜ ਨੇ ਤਾਂ ਕਿਹਾ, ਜਿੱਥੇ ਵੀ ਸੋਹੰਗ ਦਾ ਗੀਤ ਗਾਇਆ ਜਾਂਦਾ, ਉੱਥੇ ਤੁਸੀਂ ਨਿਰਵੈਰ ਹੋ ਕੇ, ਨਿਰਵਿਘਨ ਹੋ ਕੇ ਉੱਥੇ ਜਾਣਾ ਹੈ ਔਰ ਉਸ ਸਤਸੰਗ ਨੂੰ ਅਟੈਂਡ ਕਰਨਾ ਹੈ। ਜੋ ਰਸਨਾ ਪੜ੍ਹ ਪੜ੍ਹ ਦੱਸਦੇ ਰਹੇ ਜੱਗ, ਅਮਲ ਆਪਣਾ ਨਾ ਕੋਈ ਕਮਾਈਆ, ਉਹ ਜੂਨਾਂ ਵਿੱਚੋਂ ਜੂਨ ਭੋਗਣ ਕੱਗ। ਕਾਗਾਂ ਵਿੱਚ ਉਹ ਕਾਗ ਜੋ ਵਿਸਟੇ ਵਿੱਚ ਸਮਾਈਆ। ਇਹ ਸਾਡੇ ਬੁਲਾਰਿਆਂ ਵਾਸਤੇ ਆ ਗਿਆ। ਢੋਰਾਂ ਦੇ ਖਾਵਣ ਹੱਡ, ਚੰਮ ਦ੍ਰਿਸ਼ਟੀ ਚਰਮ ਨਾਲ ਮਿਲਾਈਆ, ਪੜ੍ਹਿਆ ਲਿਖਿਆ ਇੱਥੇ ਜਾਣਾ ਛੱਡ।
ਬਿਨ ਸਤਿਗੁਰ ਜਗਤ ਨਾ ਕੋਈ ਵਡਿਆਈਆ। ਕਿਉਂਕਿ ਜੇ ਪੜ੍ਹਿਆ ਲਿਖਿਆ ਇੱਥੇ ਹੀ ਸਾਰਾ ਕੁਝ ਰਹਿ ਜਾਣਾ ਤੇ ਵਡਿਆਈ ਕਿਹਨੇ? ਸਤਿਗੁਰ ਨੇ ਦੇਣੀ। ਸਤਿਗੁਰ ਨੇ ਕਦੋਂ ਵਡਿਆਈ ਦੇਣੀ ਹੈ? ਜਦੋਂ ਅਸੀਂ ਉਹਦੀ ਸਿੱਖਿਆ ਦੇ ਉੱਤੇ ਚੱਲਾਂਗੇ। ਜੇ ਉਹਦੀ ਸਿੱਖਿਆ ਤੇ ਚੱਲਦੇ ਹਾਂ ਤੇ ਵਡਿਆਈ ਫੇਰ ਹੀ ਮਿਲਣੀ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਥਾਉ ਥਾਈਆਂ। ਜੋ ਰਸਨਾ ਪੜ੍ਹ ਪੜ੍ਹ ਦੱਸਦੇ ਰਹੇ ਗੀਤ, 32 ਦੰਦ ਚਤੁਰਾਈਆ, ਤਿੰਨਾਂ ਅੰਦਰ ਨਾ ਮਿਲਿਆ ਮੀਤ। ਭਰਮੇ ਭੁੱਲੇ ਫਿਰਦੇ ਰਹੇ ਲੁਕਾਈਆ। ਹੁਣ ਜੇ ਤੇ ਅਸੀਂ ਪੜ੍ਹ ਪੜ੍ਹ ਕੇ ਦੱਸਣ ਵਾਲੇ ਤੇ ਅਮਲ ਆ, ਫਿਰ ਪਰਮਾਤਮਾ ਨੇ ਨਹੀਂ ਮਿਲਣਾ, ਕਿਉਂਕਿ ਉਹ ਅਮਲ ਭਾਲਦਾ, ਅਮਲ। ਜਦ ਤੱਕ ਅਸੀਂ ਹਰ ਬਾਣੀ ਦੇ ਉੱਤੇ ਅਮਲ ਨਹੀਂ ਕਰਦੇ ਔਰ ਇਹ ਵੈਰ ਵਿਰੋਧ ਨਹੀਂ ਛੱਡਦੇ, ਉਨੀ ਦੇਰ ਤੱਕ ਆਹ ਕੱਗ ਦੀ ਜੂਨ ਅੱਗੇ ਲਿਖੀ ਆ। ਫਿਰ ਅਸੀਂ ਕਿਉਂਕਿ ਬੋਲ ਰਹੇ ਹਾਂ ਨਾ, ਜੇ ਇੱਥੇ ਵੀ ਬੋਲ ਰਹੇ ਹਾਂ ਤਾਂ ਅਗਲੀ ਜੂਨ ਵੀ ਕੱਗ ਦੀ ਦੇ ਦੇਣੀ ਵੀ ਕੌਂ ਕੌਂ ਕਰਦਾ ਰਹੋ। ਸੋ ਨੀਚਾਂ ਵਿੱਚੋਂ ਨੀਚ ਕੁਕਰਮੀ ਨਜ਼ਰੀ ਆਈਆ, ਸਾਚੇ ਦਰ ਨਾ ਮਿਲੇ ਭੀਖ, ਭਿਛਿਆ ਨਾਮ ਨਾ ਕੋਈ ਪਾਈਆ। ਉਹਨੂੰ ਨਹੀਂ ਸੱਚ ਦਰ ਤੇ ਭੀਖ ਹੈਗੀ, ਕਿਉਂਕਿ ਬਦਲਾਅ ਲਿਆਉਣਾ ਬਹੁਤ ਜ਼ਰੂਰੀ ਹੈ। ਜੇ ਸੱਚੇ ਪਾਤਸ਼ਾਹ ਜੀ ਦੇ ਹੁਕਮ ਮੁਤਾਬਕ ਸਾਨੂੰ ਆਪਣੇ ਆਪ ਨੂੰ ਬਦਲਣਾ ਪਏਗਾ। ਜਦ ਤੱਕ ਹੁਕਮ ਨੂੰ ਮੰਨ ਕੇ ਅਸੀਂ ਬਦਲਾਅ ਨਹੀਂ ਲੈ ਕੇ ਆਉਂਦੇ, ਤਦ ਤੱਕ ਕਿਤਿਓਂ ਕੋਈ ਭੀਖ ਨਹੀਂ ਮਿਲਣੀ। ਹਾਂਜੀ, ਇੱਕੋ ਲਾਈਨ। ਧਰ ਭੁੰਨੇ ਉੱਪਰ ਸੀਖ, ਕਬਾਬ ਸੋਹਣਾ ਦੇ ਬਣਾਈਆ। ਆਹ ਬਣਨਾ, ਸੀਖ ਦੇ ਉੱਤੇ ਧਰ ਕੇ ਤੇ ਉਹਦਾ ਕਬਾਬ ਬਣੂਗਾ। ਜਿਸ ਵੇਲੇ ਇਹਨਾਂ ਦੀ ਨਿਕਲੇ ਚੀਕ, ਸੁਣਨ ਵਾਲੇ ਜਾਣ ਕੁਰਲਾਈਆ। ਜਿੰਨਾ ਚਿਰ ਸਾਹਿਬ ਸਤਿਗੁਰ ਸ਼ਬਦੀ ਆਪ ਨਾ ਮਿਲੇ, ਜਿਸ ਦੀ ਸਦਾ ਉਡੀਕ, ਜਿਸ ਘਰ ਆਪਣਾ ਫੇਰਾ ਪਾਈਆ, ਬਾਕੀ ਸਭ ਦੀ ਝੂਠੀ ਪ੍ਰੀਤ। ਲੱਗੀ ਤੋੜ ਨਾ ਕੋਈ ਨਿਭਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਹੋਏ ਸਹਾਈਆ। ਸੋ ਸੱਚੇ ਪਾਤਸ਼ਾਹ ਜੀ ਦੀ ਜਦ ਤੱਕ ਅਸੀਂ ਉਹਨਾਂ ਦੀ ਸਿੱਖਿਆ ਨੂੰ ਅਡਾਪਟ ਕਰਕੇ ਨਹੀਂ ਚੱਲਦੇ, ਤੇ ਉਸਤਤ ਕਰਨ ਨਾਲ ਨਹੀਂ ਕੁਛ ਵੀ ਚੱਲਣਾ। ਉਸਤਤ ਨੂੰ ਆਪਾਂ ਜ਼ਿਆਦਾ ਮਾਇਨੇ 'ਚ ਰੱਖਦੇ ਹਾਂ। ਜੋ ਉਹਨਾਂ ਨੇ ਮਾਰਗ ਦੱਸਿਆ ਹੈ, ਜੋ ਉਹਨਾਂ ਨੇ ਚੱਲਣ ਵਾਸਤੇ ਸਾਨੂੰ ਬੱਧਾ ਹੋਇਆ ਜਿਹੜੀਆਂ ਗੱਲਾਂ ਦੇ ਨਾਲ, ਉਹਨੂੰ ਅਸੀਂ ਅੱਗੇ ਨਹੀਂ ਲੈ ਕੇ ਆਉਂਦੇ। ਸੋ ਮੈਂ ਇਹ ਜਦੋਂ ਬਾਣੀ ਮੈਨੂੰ ਭੇਜ ਦਿੱਤੀ ਤੇ ਮੈਂ ਹੋਰ ਡਰ ਗਿਆ ਸੀ। ਜਦੋਂ ਪਹਿਲਾਂ ਉਹਨਾਂ ਨੇ ਮੈਨੂੰ ਇਹ ਬਿਆਨ ਕੀਤਾ ਕਿ ਤੁਸੀਂ ਆਹ ਪੜ੍ਹੀ ਆਪਣੇ ਤੇ ਲਾਗੂ ਕਰ ਦਿਓ, ਤੇ ਜਦੋਂ ਮੈਂ ਆਹ ਪੜ੍ਹੀ ਵੀ ਅਜੇ ਕਾਂ ਦੀ ਜੂਨ ਵੀ ਪਈ ਅਗਲੇ ਪਾਸੇ, ਤੇ ਮੈਂ ਕਿਹਾ ਫਿਰ ਸਟੇਜ ਤੇ ਬੋਲ ਕੇ ਤੇ ਜੇ ਲਾਗੂ ਹੀ ਨਹੀਂ ਕੀਤਾ ਫਿਰ ਤੇ ਅਗਲਾ ਕਾਂ ਹੀ ਬਣਨਾ।
ਇਸ ਕਰਕੇ ਵੀਰਿਓ, ਇਹ ਕਾਵਾਂ ਦੀ ਜੂਨ ਤੋਂ ਬਚਣ ਵਾਸਤੇ ਪਹਿਲਾਂ ਸਾਡੇ ਬੁਲਾਰਿਆਂ ਨੂੰ ਆਪਣੇ ਆਪ ਤੇ ਲਾਗੂ ਕਰਨਾ ਪਏਗਾ ਕਿ ਅਸੀਂ ਨਿਰਵੈਰ ਹੋਈਏ। ਜਿੱਥੇ ਵੀ ਮਹਾਰਾਜ ਦਾ ਸੋਹੰਗ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦੇ ਜੈਕਾਰੇ ਲਾ ਕੇ ਸਤਸੰਗ ਹੋ ਰਿਹਾ, ਉੱਥੇ ਨਿਰਵਿਘਨ ਨਿਰਵੈਰ ਹੋ ਕੇ ਜਾਓ। ਔਰ ਫਿਰ ਮੈਂ ਜਾਣਾ ਸ਼ੁਰੂ ਕਰਤਾ ਹੈ। ਜਿੱਥੇ ਵੀ ਗੁਰਸਿੱਖ ਕਿਤੇ ਬੁਲਾ ਲੈਂਦਾ, ਮੈਂ ਚਲਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਕਿਸੇ ਦੇ ਮਗਰ ਲੱਗ ਕੇ ਕਾਂ ਨਹੀਂ ਬਣਨਾ। ਕੱਲ੍ਹ ਨੂੰ ਮੁੜ ਕੇ ਕਾਂ ਬਣਾ ਕੇ ਤੇ ਰਵਾਂਗੇ ਟੋਕਦੇ। ਸੋ ਵੀਰ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਹਰ ਸੰਗਤ ਪਾਸੋਂ ਮਾਫੀ ਮੰਗਦਾ ਹਾਂ, ਸੱਚੇ ਪਾਤਸ਼ਾਹੀ ਕੋਲੋਂ ਮਾਫੀ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।